ਓਏ ਆਵੇ ਸੁਖਦੇਵ ਸਿੰਘ, ਕੀ ਹਾਲ ਹੈ ਤੇਰਾ?
ਠੀਕ ਹੈ ਬਾਈ, ਵਧੀਆ, ਤੁਸੀਂ ਦੱਸੋ, ਹੋਰ ਠੀਕ ਆ ਬਾਲ ਬੱਚਾ?
ਲੋਟ ਹੈ, ਕਿਰਪਾ ਬਾਬੇ ਨਾਨਕ ਦੀ।
ਹੋਰ ਢੀਂਡਸੇ, ਤੂੰ ਠੀਕ ਆ?
ਠੀਕ ਹੈ, ਠੀਕ ਹੈ, ਵਧੀਆ ਬਾਈ।
ਵਧੀਆ।
ਬਈ ਯਾਰ ਤੂੰ ਇੱਕ ਗੱਲ ਦੱਸ, ਤੂੰ ਯਾਰ ਕਦੇ ਦੇਖੀ ਨਹੀਂ, ਕਿੰਨਾ ਚਿਰ ਹੋ ਗਿਆ।
ਹੂੰ। ਹੂੰ।
ਪਹਿਲਾਂ ਤਾਂ ਤੂੰ ਨਾ ਆਹ ਜਿਹੜਾ Sunam wale channel ਆ YouTube ਤੇ, ਉਹ ਚ ਤੇਰੇ ਸ਼ਾਰਟ ਸ਼ੂਟ ਜੇ ਬੜੇ ਵਧੀਆ ਹੁੰਦੇ ਸੀ।
ਹੂੰ।
ਪਹਿਲਾਂ ਤਾਂ ਤੂੰ ਉਹਨਾਂ ਚ ਦਿਸਦਾ ਹੁੰਦਾ, ਹੁਣ ਯਾਰ ਕਿੰਨਾ ਚਿਰ ਹੋ ਗਿਆ ਪਤੰਦਰਾ ਦਿਖਾਈ ਦੇਣੀ ਹਟ ਗਿਆ, ਤੂੰ ਤਾਂ ਈਦ ਦਾ ਚੰਦ ਹੀ ਹੋ ਗਿਆ।
ਬਾਈ ਯਾਰ ਦਰਅਸਲ ਮੈਂ ਵਗ ਗਿਆ ਸੀ ਬੰਬੇ।
ਬੰਬੇ ਕੀ ਕਰਨ?
ਹਾਂ, ਉੱਥੇ ਪੰਜਾਬੀ ਫਿਲਮਾਂ ਬਣਦੀਆਂ ਨੇ, ਉੱਥੇ ਬਿਜੀ ਹੋ ਗਿਆ।
ਹਾਂ,
ਆਪਾਂ ਨੇ ਹੋਰ ਕਿਹੜਾ ਇੱਥੇ ਅੱਠ ਸੌ ਪਚਵੰਜਾ ਟਰੈਕਟਰ ਚਲਾਉਣਾ।
ਤੈਨੂੰ ਵੀ ਨਾ ਬਿਜੀ ਕਰ ਲਿਆ ਐਡੀ ਛੇਤੀ।
ਕਿਹੜੀਆਂ ਫਿਲਮਾਂ 'ਚ?
ਹੈ
ਕਿਹੜੀ ਫਿਲਮ 'ਚ?
ਫਿਲਮਾਂ ਐਮੀ ਵਿਰਕ ਦੀ ਬਹੁਤ ਮਸ਼ਹੂਰ, ਕੁੱਤਿਆਂ ਵਾਲੇ ਸਰਦਾਰ।
ਉਹ ਪਤੰਦਰਾ, ਕਿਉਂ ਗੱਪ ਮਾਰੀ ਨਾ?
ਕਿਉਂ?
ਕੁੱਤੇ ਵਾਲੇ ਸਰਦਾਰ ਫਿਲਮ ਮੈਂ ਤਿੰਨ ਵਾਰੀ ਦੇਖ ਲਈ, ਮੈਨੂੰ ਤੂੰ ਕਿਤੇ ਦਿਖਿਆ ਤਾਂ ਹੈ ਨਹੀਂ।
ਅੱਛਾ।
ਅਸਲ 'ਚ ਤੂੰ ਮਾਰਦਾ ਬਾਈ ਗੱਪ।
ਹਾਂ।
ਐਡੇ ਐਡੇ ਕਲਾਕਾਰ ਭਲਾ ਉਹ ਕਿੱਥੇ ਲਾਉਂਦੇ ਨੇ ਯਾਰ, ਆਪਣੇ ਵਰਗੇ ਨੂੰ ਕਿੱਥੇ ਲਾਉਂਦੇ ਨੇ?
ਹੂੰ।
ਆਪਾਂ ਲੱਲੀ ਛੱਲੀ ਨੂੰ ਜੇ ਰੋਲ ਦੇਣ ਲੱਗੇ, ਤੂੰ ਯਾਰ ਸਾਡੇ ਤੋਂ ਹੀ ਨਾ ਪੰਪ ਮਾਰ, ਸਾਡੇ ਤੇ ਹਵਾ ਨਾ ਕਰ।
ਉਹ ਬਾਈ ਬਾਈ ਜਿਹੜਾ ਸਿੰਘ ਵੀ ਹੈ ਨਾ, ਉਹ ਆਪਣਾ ਮਿੱਤਰ ਹੈਗਾ, ਉਹ ਲੈ ਕੇ ਗਿਆ ਮੈਨੂੰ ਫਿਲਮਾਂ 'ਚ।
ਹਾਂ, ਬੰਬੇ।
ਹਾਂ,
ਤੂੰ ਸੀਨ ਦੱਸ, ਐਮੀ ਵਿਰਕ ਨਾਲ ਕਿਹੜਾ ਆ ਗਿਆ ਤੇਰਾ?
ਜਿਹੜਾ ਬੋਰੀ 'ਚ ਪਾ ਕੇ ਬੰਦਾ ਨਹੀਂ ਕੁੱਟਦੇ ਹੁੰਦੇ ਫਿਲਮ ਦੇ ਵਿੱਚ, ਉਹ ਬੋਰੀ 'ਚ ਮੈਂ ਆ।
ਹਾਂ ਹਾਂ।